ਤਾਂ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਤੁਸੀਂ? ਤੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਆਪਾਂ ਹੁਣੇ ਹੁਣੇ ਉੱਠੇ ਹਾਂ। ਤੇ ਸਾਰਿਆਂ ਨੂੰ ਹੈਪੀ ਲੋਹੜੀ। ਤੇ ਆਪਣੇ ਨਾਲ ਹੈਗਾ ਬਨੀਤ, ਆਪਣਾ ਭਤੀਜ, ਠੀਕ ਹੈ। ਕਿਆ ਓਏ, ਲਾਈਕ ਕਰੋ ਵੀਡੀਓ ਨੂੰ।
ਲਾਈਕ ਕਰੋ ਜੀ ਵੀਡੀਓ ਨੂੰ।
ਭਾਈ, ਵੀਡੀਓ ਲਾਈਕ ਕਰਿਓ। ਤੇ ਅੱਜ ਆਪਾਂ ਬਣਾਉਣ ਲੱਗੇ ਫਨੀ ਵਲੌਗ। ਅੱਜ ਆਪਾਂ ਫਿਰਦੇ ਭੂਆ ਕੋਲੇ, ਤੇ ਆਪਾਂ ਪਹਿਲਾਂ ਉੱਠਦੇ ਆ, ਫਰੈਸ਼ ਹੁੰਦੇ ਆ, ਫਿਰ ਚਲੋ ਚੱਲਦੇ ਆ।
चलो भाई, देखो अब मैं क्या करता हूँ।
ਤਾਂ ਹਾਂਜੀ ਦੋਸਤੋ, ਮੈਂ ਮੂੰਹ ਧੋਣ ਜਾਂਦਾ, ਪਤਾ ਨਹੀਂ ਕਿੱਧਰ ਜਾਂਦਾ ਹੈਗਾ, ਠੀਕ ਹੈ। ਆਪਾਂ ਮੂੰਹ ਧੋਣੇ ਆ ਆਪਾਂ।
ਡਿੱਗਦਾ ਕਾਹਨੂੰ ਫਿਰਦਾ ਬਈ?
ਮੰਨ ਲੈ, ਇਹ ਤੁਹਾਨੂੰ ਦੱਸਿਆ ਰਾਤ ਡੱਕਿਆ ਪਿਆ ਸੀ, ਠੀਕ ਹੈ, ਹੋਰ ਕੁਛ ਨਹੀਂ। ਤੇ ਆਹ ਆਪਣਾ ਅੱਗੇ ਸ਼ੀਸ਼ਾ ਦੋਸਤੋ, ਆਹ ਆਪਣਾ ਸ਼ੀਸ਼ਾ, ਤੇ ਆਹ ਪਤਾ ਨਹੀਂ ਕੀ ਆ, ਟੂਲੂ ਪੰਪ ਜਿਹਾ। ਤੇ ਪਤਾ ਨਹੀਂ ਕੀ, ਆਪਾਂ ਮੂੰਹ ਮਾ ਧੋਣੇ ਆ। ਦੋਤੇ ਜਾਓ, ਦੋਤੇ ਜਾਓ ਦੋ। ਤਾਂ ਹਾਂਜੀ ਦੋਸਤੋ, ਆਪਾਂ ਮੂੰਹ ਮਾ ਧੋ ਲਿਆ ਤੇ ਫਾਈਨਲ ਹੁਣ ਆਪਾਂ ਚੱਲਦੇ ਹਾਂ ਅੰਦਰ ਭਾਬੀ ਜੀ ਕੋਲੇ। ਭਾਬੀ, ਗੁੱਡ ਮਾਰਨਿੰਗ, ਹੈਪੀ ਲੋਹੜੀ ਭਾਬੀ। ਭਾਬੀ ਦੇਖੋ ਵੀ ਤੜਕੇ ਤੜਕੇ ਸੂਟ ਕੱਟਣ ਤੇ ਲੱਗ ਜਾਂਦੀ ਹੈ। ਤੇ ਹੁਣ ਆਪਾਂ ਆ ਚੁੱਕੇ ਹਾਂ ਲਖੀੜੀ ਕੋਲੇ, ਠੀਕ ਹੈ। ਇੱਥੇ ਕੀ ਕਰਨਾ ਹੁਣ ਤੂੰ? ਲੈ, ਮੈਂ ਮੁੰਡੇ ਦੀਆਂ ਖੇਡਾਂ ਖੂਡਾਂ ਜਿਹੀਆਂ ਪਤਾ ਨਹੀਂ ਕਿੱਧਰ ਗਈਆਂ ਸਾਰੀਆਂ, ਚੱਕ ਚੁੱਕ ਕੇ ਸੁੱਟਤੀਆਂ ਲੱਗਦਾ, ਠੀਕ ਹੈ। ਤੇ ਆਪਾਂ ਭੂਆ ਕੋਲ ਚੱਲ ਕੇ ਆਈਏ ਹੁਣ। ਲਓ ਬਾਈ, ਭੂਆ ਵੀ ਆਪਣੀ ਉਹ ਫਿਰਦੇ। ਭੂਆ ਨੂੰ ਵੀ ਹੈਪੀ ਲੋਹੜੀ ਕਹੀਏ। ਭੂਆ, ਹੈਪੀ ਲੋਹੜੀ।
ਹਾਂ ਭਾਈ ਪੁੱਤ, ਗੁਰੂ ਮਹਾਰਾਜ ਵੱਡੀ ਉਮਰ ਕਰੇ।
ਠੀਕ ਹੈ। ਆਪਾਂ ਫਾਈਨਲ ਭੂਆ ਕੋਲੇ ਆ ਚੁੱਕੇ ਆਂਗੇ। ਤੇ ਇੱਧਰ ਵੀ ਬੀਟੂ ਵੀ ਆ ਗਿਆ ਆਪਣਾ ਬਾਈ ਨਾਲ ਹੀ। ਤੇ ਬੀਟੂ, ਆਪਣਾ ਟੈਡੀ ਦਿਖਾ ਓਏ। ਬੀਟੂ ਦਾ ਟੈਡੀ ਦਿਖਾਉਣਾ ਤੁਹਾਨੂੰ।
ਇਹ ਬੈਠਾ ਦੇਖੋ।
ਦੋਸਤੋ, ਐਡਾ ਵੱਡਾ ਟੈਡੀ ਜਿੱਡਾ ਆਪ ਨਹੀਂ ਹੈਗਾ ਇਹ। ਦੇਖਦੇ ਹਾਂ ਬੀਟੂ ਵੱਡਾ ਕਿ ਟੈਡੀ ਵੱਡਾ। ਨਹੀਂ ਨਹੀਂ, ਬੀਟੂ ਵੱਡਾ।
ਹੁਣ ਮੈਂ ਵੱਡਾ ਹੋਇਆ, ਪਹਿਲਾਂ ਇਹ ਵੱਡਾ ਸੀ।
ਅੱਛਾ, ਪਹਿਲਾਂ ਤੇ ਤੂੰ ਛੋਟਾ ਸੀ, ਇਹ ਵੱਡਾ ਸੀ। ਤਾਂ ਬਈ ਇਹਦਾ ਨਾਂ ਨੂੰ ਪਤਾ ਨਹੀਂ ਕੀ ਆ, ਨਾਂ ਕੀ ਆ ਓਏ?
ਨਾਂ ਤਾਂ ਇਹਦਾ ਕੁਛ ਨਹੀਂ ਰੱਖਿਆ।
ਨਾਂ ਇਹਦਾ ਨਾਂ ਰੱਖਾਂਗੇ ਦੂਜਾ ਬੀਟੂ, ਠੀਕ ਹੈ। ਤੇ ਆਪਣੇ ਬੀਟੂ ਦੀ ਛਤਰੀ, ਇਹਨੂੰ ਆਪਾਂ ਜਾਪਾਨੀ ਬਣਾ ਦਿੰਦੇ ਆ, ਠੀਕ ਹੈ। ਚਲ ਹੁਣ ਆਪਾਂ ਚੱਲੀਏ ਮਾੜਾ ਜਿਹਾ ਬਾਹਰ ਨੂੰ। ਆ ਜਾ ਬੀਟੂ ਓਏ। ਤਾਂ ਦੋਸਤੋ, ਹੁਣ ਆਪਾਂ ਆ ਚੁੱਕੇ ਆ ਬਾਹਰ ਨੂੰ ਤੇ ਆ ਜਾ, ਆ ਜਾ, ਆ ਜਾ, ਆ ਜਾ, ਆ ਗਿਆ। ਹੁਣ ਆਪਾਂ ਚੱਲਦੇ ਹਾਂ ਆਪਣੀ ਦੂਜੀ ਭੂਆ ਘਰੇ, ਠੀਕ ਹੈ। ਤਾਂ ਦੇਖੋ ਦੋਸਤੋ, ਮਾਹੌਲ ਦੇਖੋ ਤੁਸੀਂ ਜਰਾ, ਤੜਕੇ ਤੜਕੇ ਠੰਡ ਬਾਹਲੀ ਆ ਬਾਈ। ਕਮੈਂਟਾਂ ਤੇ ਹੈਪੀ ਲੋਹੜੀ ਲਿਖਿਓ, ਤੁਹਾਨੂੰ ਵੀ ਹੈਪੀ ਲੋਹੜੀ ਸਾਰਿਆਂ ਨੂੰ, ਠੀਕ ਹੈ। ਤੁਹਾਨੂੰ ਅੱਗੇ ਦਿਖਾਉਣੇ ਆ ਛੋਟੀ ਭੂਆ ਕੇ ਘਰੇ ਜਾ ਕੇ, ਪਰ ਆਪਾਂ ਉਹਨਾਂ ਨਾਲ ਖੇਡਾਂਗੇ। ਉਹਨਾਂ ਦੇ ਦੋ ਨਿੱਕੇ ਨਿੱਕੇ ਕਤੂਰੇ ਦੇ ਆ। ਤੈਨੂੰ ਵੱਢਦੇ ਤਾਂ ਨਹੀਂ ਹੋਏ?
ਨਹੀਂ।
ਮੈਨੂੰ ਵੱਢਣਗੇ ਲੱਗਦਾ।
ਉਹ ਤਾਂ ਵੱਢਣਗੇ।
ਕਿਉਂ, ਮੇਰੀ ਲੱਤ ਫੜਨਗੇ ਕਿ ਬਾਂਹ ਫੜਨਗੇ? ਚੱਕਰ ਘੁਮਾਤਾ।
ਵੱਡਾ ਵੱਡੂ, ਛੋਟਾ ਖੇਡੂ।
ਚਲੋ ਆਪਾਂ ਚੱਲਦੇ ਹਾਂ। ਆਪਾਂ ਆ ਚੁੱਕੇ ਹਾਂ। ਕਹਿੰਦੇ ਦੋਸਤੋ ਆ ਗਏ। ਭੂਆ ਕਿੱਥੇ ਆ? ਆ ਫੜ। ਬੇਬੇ, ਲੋਹੜੀ ਦੀਆਂ ਵਧਾਈਆਂ।
ਲੋਹੜੀ ਦੀਆਂ ਵਧਾਈਆਂ ਪੁੱਤ, ਮਹਾਰਾਜ ਖੁਸ਼ੀ ਰੱਖੇ ਤੈਨੂੰ, ਤੰਦਰੁਸਤੀ ਦੇਵੇ।
ਤਾਂ ਹਾਂਜੀ ਦੋਸਤੋ, ਆਪਾਂ ਆ ਗਏ ਹਾਂ। ਭੂਆ ਪਤਾ ਨਹੀਂ ਕਿੱਥੇ ਆ। ਬੇਬੇ, ਭੂਆ
ਚਾਹ ਪੀ ਲੋ, ਉੱਧਰ ਗਏ ਨੇ ਬਾਹਰ ਦੇ ਘਰੇ।
ਕਿੱਥੇ ਆ? ਬਾਹਰਲੇ ਘਰੇ।
ਜਾਇਓ ਚਾਹ ਨਾ ਜੀ।
ਚੱਲ ਆਪਾਂ ਬਾਹਰਲੇ ਘਰੇ ਚੱਲਦੇ ਹਾਂ ਦੋਸਤੋ। ਆਪਣੀ ਖੜ ਜਾਓ, ਤੁਹਾਨੂੰ ਨਿੱਕੇ ਨਿੱਕੇ ਦੇ ਦਿਖਾ ਦਈਏ।
ਜਾਇਓ। ਉੱਥੇ ਜਾਇਓ, ਬਿੱਟੂ ਲੈ ਜੂ ਤੈਨੂੰ।
ਆਹ ਦੇਖੋ ਆਪਣਾ ਜੀਤੂ। ਆਹ ਦੇਖੋ ਦੋਸਤੋ। ਆ ਆ ਆ ਤੇਰੇ ਤੇਰੇ ਗੰਦਾ ਜਿਹਾ। ਓ, ਓ, ਓ। ਤਾਂ ਹਾਂਜੀ ਦੋਸਤੋ, ਆਪਾਂ ਬਾਲ ਖੇਡ ਚੁੱਕੇ ਹਾਂ ਨਾ, ਹੁਣ ਆਪਾਂ ਚੱਲੀਏ ਘਰਾਂ ਨੂੰ ਪਰਲੇ ਪਾਸੇ।
ਬਾਹਲਾ ਕੁਛ ਕਰਦਾ ਹੈ।
ਆ ਜਾਓ ਬਾਈ।
ਬਾਹਰ ਦੇ ਘਰ ਜਾਇਓ।
ਫਾਈਨਲ ਆਪਾਂ ਚੱਲਦੇ ਆ। ਆ ਖੜੀ ਆ ਇੱਧਰ ਆਪਣੀ ਬੈਟਰੀ ਵਾਲੀ ਐਕਟਿਵਾ। ਮੈਨੂੰ ਨਹੀਂ ਪਤਾ ਐਕਟਿਵਾ ਕਿਹੜੀ ਹੁੰਦੀ ਆ ਉਹ, ਪਰ ਹੈਗੀ ਬੈਟਰੀ ਵਾਲੀ ਹੈ, ਠੀਕ ਹੈ।
ਐਨੀ।
ਕੋਈ ਵੀ ਆ। ਤੇ ਹੁਣ ਆਪਾਂ ਚੱਲੀਏ ਬਾਹਰ ਨੂੰ। ਆਪਾਂ ਲਾ ਕੇ ਤੇ ਹੁਣ ਆਪਾਂ ਚੱਲਦਾ ਭੂਆ ਵਰਗਿਆਂ ਕੋਲ। ਫਾਈਨਲ ਭੂਆ ਵਰਗੇ ਗਏ ਹੋਏ ਆ ਪਰਲੇ ਘਰੇ ਧਾਰ ਧੂਰ ਕੱਢਣ, ਆਪਾਂ ਉੱਥੇ ਚੱਲਦੇ ਆ। ਤਾਂ ਦੋਸਤ, ਆਪਾਂ ਪਰਲੇ ਘਰੇ ਜਾ ਹੀ ਰਹੇ ਹਾਂ ਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ। ਆ ਗੋਲੂ ਮੋਲੂ ਦੇ ਵਾਸਤੇ ਲਾਈਕ ਵੀ ਕਰ ਦਿਓ, ਠੀਕ ਹੈ। ਕੀ ਕਰਨਾ ਤੇਰੇ ਵਾਸਤੇ?
ਲਾਈਕ।
ਹਾਂ, ਇਹਦੇ ਵਾਸਤੇ ਲਾਈਕ ਕਰ ਦਿਓ। ਆਪਾਂ ਦੇਖਾਂਗੇ ਗੋਲੂ ਵਾਸਤੇ ਕਿੰਨੇ ਲਾਈਕ ਆਉਂਦੇ ਆ। ਬਾਈ, ਬੰਦੇ ਦਾ ਦਿਲ ਖੁਸ਼ ਹੋ ਜਾਏ ਯਾਰ, ਲਾਈਕ ਲੂਕ ਕਰੀ ਜਾਇਆ ਕਰੋ, ਠੀਕ ਹੈ। ਤੇ ਹੁਣ ਆਪਾਂ ਫਾਈਨਲ ਦੂਜੀ ਗਲੀ 'ਚ ਆ ਚੁੱਕੇ, ਆਪਾਂ ਬਾੜੇ ਵਾਲੀ ਗਲੀ 'ਚ ਚੱਲਦੇ ਆ। ਤਾਂ ਫਾਈਨਲ ਦੋਸਤੋ, ਆਪਾਂ ਬਾੜੇ ਵਾਲੀ ਗਲੀ ਆ ਚੁੱਕੇ, ਤਾਂ ਆਪਾਂ ਚੱਲੀਏ ਬਾੜੇ 'ਚ। ਠੰਡ ਬਾਹਲੀ ਆ। ਚਲੋ ਤਾਂ ਆ ਚੁੱਕੇ ਆਪਾਂ ਬਾੜੇ ਦੇ ਵਿੱਚ। ਆਹ ਦੇਖੋ ਜੀ ਆਪਣੀ ਸੈਂਡੀ।
ਸੈਂਡੀ ਵੀ ਆ ਚੁੱਕੀ ਆ ਆਪਣੀ ਇੱਥੇ, ਠੀਕ ਹੈ। ਯੂਰੀਆ ਵੀ ਪਈ ਆ ਆਪਣੀ, ਠੀਕ ਹੈ। ਤੇ ਫਾਈਨਲ ਆਪਾਂ ਭੂਆ ਕੋਲ ਆ ਚੁੱਕੇ ਆ। ਭੂਆ, ਹੈਪੀ ਲੋਹੜੀ।
ਹੈਪੀ ਲੋਹੜੀ ਪੁੱਤ। ਆ ਮੈਂ ਸੁਣਾ
ਤੇ ਦੋਸਤੋ, ਆਪਣਾ ਬਾੜਾ ਵੀ ਦੇਖ ਸਕਦੇ ਤੁਸੀਂ ਇੱਧਰ। ਤੇ ਆ ਸੈਂਡੀ ਵਾਸਤੇ ਇੱਕ ਲਾਈਕ ਵੀ ਕਰਿਓ ਤੇ ਆਪ ਹੀ ਕਹੀ ਜਾਂਦੇ ਲਾਈਕ ਕਰਿਓ, ਠੀਕ ਹੈ ਬਾਈ ਬਣੇ, ਜ਼ਰੂਰ ਕਰਿਓ। ਤੇ ਹੁਣ ਆਪਾਂ ਚੱਲਦੇ ਆ ਪਰਲੇ ਘਰੇ ਤੇ ਆ ਜਾਓ ਬਾਈ। ਤਾਂ ਹਾਂਜੀ ਦੋਸਤੋ, ਸੂਰਜ ਵੀ ਚੜ੍ਹ ਚੁੱਕਿਆ, ਆਪਾਂ ਭੂਆ ਨੂੰ ਹੈਪੀ ਲੋਹੜੀ ਕਹਿ ਚੁੱਕੇ ਆ ਤੇ ਫੁੱਫੜ ਜੀ ਧਾਰ ਕੱਢੀ ਜਾਂਦੇ ਆ, ਆਪਾਂ ਉਹਨਾਂ ਨੂੰ ਬਾਅਦ ਚ ਕਹਾਂਗੇ। ਤੇ happy Lohri all of you. ਠੀਕ ਹੈ। ਤਾਂ ਦੇਖੋ ਦੋਸਤੋ, ਸੂਰਜ ਵੀ ਚੜ੍ਹ ਚੁੱਕਿਆ, ਹੁਣ ਸੂਰਜ ਦਿਖਾਉਣਾ, ਲਾਲ ਲਾਲ ਸੂਰਜ, ਠੀਕ ਹੈ। ਤੇ ਹੋਰ ਆਪਾਂ ਜਾਂਦੇ ਹਾਂ ਵਾਪਸ ਘਰੇ, ਫਿਰ ਚਾਹ ਚੂਹ ਪੀ ਕੇ ਫਿਰ ਆਪਾਂ ਆਪਣੇ ਘਰੇ ਚੱਲਾਂਗੇ। ਫਿਰ ਤੁਹਾਨੂੰ ਦਿਖਾਵਾਂਗੇ ਸਾਰੇ ਫਿਰ ਕੀ ਮਾਹੌਲ ਨੇ ਪਿੰਡ ਦੇ ਵਿੱਚ ਆਪਣੇ। ਤੇ ਚੱਲਦੇ ਹਾਂ ਫਿਰ ਆਪਾਂ ਹੁਣ ਕੇਰਾਂ ਘਰੇ ਜਾ ਕੇ ਚਾਹ ਚੂਹ ਪੀਏ। ਤੇ ਆਹ ਦੇਖੋ ਬਈ, ਹੈਪੀ ਲੋਹੜੀ ਕਰਨ ਨੂੰ ਇੰਨੇ ਜਾਣੇ ਆਈ ਜਾਂਦੇ ਆ, ਦੇਖੋ ਗੈਂਗ ਆ ਗਈ, ਠੀਕ ਹੈ। ਤਾਂ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂਗੇ ਘਰੇ ਤੇ ਹੁਣ ਫਿਰ ਆਪਾਂ ਚੱਲੀਏ ਅੰਦਰ ਨੂੰ। ਦੋਸਤੋ ਚਲੋ, ਕਹਿੰਦੇ ਆ ਖੜਾ ਮਨੀਤੂ ਦਾ ਜਾਮਾ।
Wow! Beautiful!
ਜਾਮਾ ਮਨੀਤੂ ਨੂੰ ਬਹੁਤ ਪਿਆਰਾ ਜਾਨ ਤੋਂ ਵੀ, ਠੀਕ ਹੈ। ਤੇ ਹੁਣ ਆਪਾਂ ਚੱਲੀਏ ਵਾਪਸ ਅੰਦਰ। ਕੁੰਡੀ ਖੋਲ, ਚੱਕੋ।
ਲੋ ਸਰ ਜੀ।
ਕੁੰਡੀ ਖੁੱਲ ਗਈ ਆਪਣੀ। ਤੇ ਗੱਗੀ ਬਾਈ ਵੀ ਤਿਆਰ ਹੋ ਚੁੱਕੇ ਨੇ। ਬਾਈ ਜੀ, ਹੈਪੀ ਲੋਹੜੀ।
ਹੈਪੀ ਲੋਹੜੀ ਜੀ।
ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਬਠਿੰਡੇ ਜਾ ਕੇ ਦਿਖਾਵਾਂਗੇ, ਠੀਕ ਹੈ। ਤਾਂ ਫਾਈਨਲ ਚੱਲਦੇ ਹਾਂ।
ਤਾਂ ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ ਬੱਸ 'ਚ ਬੈਠੇ ਹਾਂ ਤੇ ਬੱਸ ਵੀ ਚੱਲੀ ਜਾਂਦੀ ਆ ਤੇ ਹੁਣ ਆਪਾਂ ਬਠਿੰਡੇ
ਫੈਸਲ ਪਹੁੰਚ ਚੁੱਕੇ ਆ ਪਿੰਡ 'ਚ ਆਪਦੇ। ਤੇ ਪਹਿਲਾਂ ਆਪਣਾ ਨਾਮ ਵਨੀਤ ਸੀ, ਹੁਣ ਹੈਗਾ ਆਲੂ ਚਾਲੂ, ਖੇਡ ਹੋ ਗਿਆ ਚਾਲੂ।
ਠੀਕ ਹੈ। ਤੇ ਹੁਣ ਆਪਾਂ ਅੱਗੇ ਦਿਖਾਉਣੇ ਤੁਹਾਨੂੰ ਆਪਣੀ ਲੋਹੜੀਆਂ ਤੇ ਜਾਣਾ ਸਾਰੀਆਂ ਦੇ, ਠੀਕ ਹੈ। ਤੇ ਦੇਖੋ ਅੱਗੇ ਤੁਸੀਂ।
ਤਾਂ ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਕ ਲੋਹੜੀ ਇੱਥੇ ਪਾਈ ਹੋਈ ਹੈ, ਠੀਕ ਹੈ। ਤੇ ਬਾਕੀ ਤੁਹਾਨੂੰ ਹੋਰ ਕਿਤੇ ਦਿਖਾਵਾਂਗੇ ਦੂਜੇ ਥਾਵਾਂ 'ਤੇ। ਇੱਕ ਲੋਹੜੀ ਆਪਣੀ ਇੱਥੇ ਹੀ, ਠੀਕ ਹੈ ਜੀ। ਤੇ ਆਪਾਂ ਇੱਧਰ ਚੱਲਦੇ ਹਾਂ ਹੁਣ, ਠੀਕ ਹੈ।
ਤੋ ਇੱਕ ਤੁਸੀਂ ਪਿੱਛੇ ਦੇਖ ਸਕਦੇ ਹੋ ਤੇ ਇੱਕ ਪਾਈ ਹੋਈ ਹੈ ਲੋਹੜੀ ਬਾਈ ਆਪਣੀ ਇੱਥੇ, ਹਜੇ ਪਾਈ ਨਹੀਂ, ਠੀਕ ਹੈ। ਇਹਨੂੰ ਵੀ ਦਿਖਾਵਾਂਗੇ ਤੁਹਾਨੂੰ ਆਪਾਂ। ਹੁਣ ਆਪਾਂ ਚੱਲਦੇ ਹਾਂ ਵਿਆਹ ਵਾਲੀ ਲੋਹੜੀ ਤੇ, ਠੀਕ ਹੈ। ਤੇ ਚਲੋ ਕਰਾਂ, ਹਨੇਰਾ ਬਹੁਤ ਹੋਇਆ ਪਿਆ, ਦਿਖਦਾ ਨਹੀਂ ਕੋਈ। ਤਾਂ ਹਾਂਜੀ ਦੋਸਤੋ, ਆਪਾਂ ਜਾਈ ਜਾਂਦੇ ਹਾਂ ਲੋਹੜੀ ਕੰਨੀ। ਹਾਂ, ਇੱਕ ਲੋਹੜੀ ਹੋਰ ਚਲਾ ਦਿੱਤੀ ਤੇ ਆਪਾਂ ਚਲਾਉਣਾ ਤੇ ਹੁਣ ਜਾ ਕੇ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਇੱਕ ਲੋਹੜੀ ਆਪਣੀ ਇੱਥੇ ਪੈ ਗਈ ਹੈ। ਇਹ ਵਿਆਹ ਵਾਲੀ ਲੋਹੜੀ ਹੈਗੀ ਤੇ ਆਪਾਂ ਇੱਥੋਂ ਹੋਰ ਥੋੜ੍ਹੇ ਚਿਰ ਨੂੰ ਬਸ ਮੂੰਗਫਲੀਆਂ ਰੋੜੀਆਂ ਖਾਵਾਂਗੇ, ਮਾਹੌਲ ਬਣਾਵਾਂਗੇ, ਠੀਕ ਆ।
ਕੋਈ ਨਾ ਵੀ ਬਲੌਗਰ ਬੰਦਾ ਮੈਂ,
ਤੇ ਤੁਹਾਨੂੰ ਅੱਗੇ ਦਿਖਾਉਣੇ ਆ।
ਮੇਰਾ ਸਾਰਾ ਕੁਛ ਹੀ ਆ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਲੋਹੜੀ ਮੱਚ ਚੁੱਕੀ ਹੈ, ਅੱਗ ਲੱਗ ਚੁੱਕੀ ਹੈ ਤੇ ਵਧੀਆ ਮੁੰਡੇ ਗੱਲਾਂ ਬਾਤਾਂ ਮਾਰ ਰਹੇ ਨੇ ਇੱਥੇ, ਠੀਕ ਹੈ। ਤੇ ਇੱਧਰ ਵੀ ਬੈਠੇ ਨੇ ਕੁਛ। ਤੇ ਬਸ ਆਪਾਂ ਹੁਣ ਮੂੰਗਫਲੀਆਂ ਰੋੜੀਆਂ ਆ ਗਈਆਂ, ਆਪਾਂ ਖਾਣ ਲੱਗੇ ਹਾਂ। ਆ ਗਈਆਂ, ਆ ਗਈਆਂ ਆਪਣੀਆਂ ਮੂੰਗਫਲੀਆਂ। ਤਾਂ ਹਾਂਜੀ ਦੋਸਤੋ, ਦੇਖ ਸਕਦੇ ਹੋ, ਖਾਓ ਮੂੰਗਫਲੀਆਂ। ਤਾਂ ਹਾਂਜੀ ਦੋਸਤੋ, ਦੇਖ ਸਕਦੇ ਹੋ ਸਾਡੀਆਂ ਮੂੰਗਫਲੀਆਂ।
ਦੇਖਾ ਇਹ ਦੇਖਾ।
ਤਾਂ ਆਪਣਾ ਅੱਜ ਦਾ ਵਲੋਗ ਇੱਥੋਂ ਤੱਕ।